ਦੋਸਤੋ, ਤੁਹਾਨੂੰ ਪਤਾ ਹੈ ਕਿ ਜਿਹੜਾ ਵਿਅਕਤੀ ਇੱਕ ਵਾਰ ਨਸ਼ੇ ਦਾ ਆਦੀ ਹੋ ਜਾਂਦਾ ਹੈ ਤਾਂ ਉਸ ਨੂੰ ਸਿਰਫ ਆਪਣੇ ਤੱਕ ਮਤਲਬ ਹੁੰਦਾ ਹੈ। ਉਸ ਨੂੰ ਨਾ ਹੀ ਆਪਣੇ ਪਰਿਵਾਰਕ ਮੈਂਬਰ ਦੇ ਨਾਲ ਮਤਲਬ ਹੁੰਦਾ ਹੈ ਤੇ ਨਾ ਹੀ ਆਪਣੇ ਧੀਆਂ ਪੁੱਤ ਦੇ ਨਾਲ ਕੋਈ ਮਤਲਬ ਹੁੰਦਾ ਹੈ। ਜੇਕਰ ਉਸ ਵਿਅਕਤੀ ਨੂੰ ਕਿਸੇ ਪਾਸੇ ਪੈਸਾ ਧੇਲਾ ਨਹੀਂ ਮਿਲਦਾ ਨਸ਼ਾ ਕਰਨ ਦੇ ਲਈ, ਤਾਂ ਉਹ ਆਪਣੇ ਪਰਿਵਾਰਕ ਮੈਂਬਰ ਦੇ ਨਾਲ ਕੁੱਟਮਾਰ ਕਰਦਾ ਹੈ, ਉਹਨਾਂ ਦੇ ਉੱਪਰ ਇੰਨਾ ਤਸ਼ੱਦਦ ਕਰਦਾ ਹੈ ਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਖਬਰਾਂ ਆਮ ਹੀ ਦੇਖਣ ਨੂੰ ਮਿਲਦੀਆਂ ਨੇ। ਤਾਂ ਇੱਕ ਇਹ ਖਬਰ ਆ ਰਹੀ ਆ ਕਿ ਇੱਕ ਪਤੀ ਹੁੰਦਾ ਹੈ ਜਿਹੜਾ ਕਿ ਇੱਕ ਨਸ਼ੇ ਦਾ ਆਦੀ ਹੁੰਦਾ ਹੈ, ਸ਼ਰਾਬੀ ਹੁੰਦਾ ਹੈ, ਤਾਂ ਜਿਹੜੀ ਉਹਦੀ ਘਰਵਾਲੀ ਹੁੰਦੀ ਆ ਵੀ ਉਹ ਇੱਕ ਮਜ਼ਦੂਰ ਹੁੰਦੀ ਆ, ਉਹ ਖੇਤਾਂ ਵਿੱਚ ਜਾ ਕੇ ਕੰਮ ਕਰਦੀ ਆ। ਤਾਂ ਪਹਿਲਾਂ ਜਿਹੜਾ ਵਿਅਕਤੀ ਹੁੰਦਾ ਹੈ ਪੈਸੇ ਮੰਗਦਾ ਏ, ਫਿਰ ਉਹ ਅੱਧ ਨੰਗੀ ਕਰਦਾ ਏ। ਤਾਂ ਜਦੋਂ ਉਸ ਵਿਅਕਤੀ ਦੇ ਹੱਥ ਕੋਈ ਵੀ ਚੀਜ਼ ਆਉਂਦੀ ਆ, ਭਾਂਡੇ ਆਉਂਦੇ ਆ ਜਾਂ ਉਹਦੇ ਹੱਥ ਇੱਟਾਂ ਰੋੜੇ ਆਉਂਦੇ ਆ, ਤਾਂ ਉਸ ਦੋਨਾਂ ਚੀਜ਼ਾਂ ਦੇ ਨਾਲ ਓਨਾ ਟਾਈਮ ਉਸ ਔਰਤ ਨੂੰ ਕੁੱਟਮਾਰ ਕਰਦਾ ਹੈ ਜਿੰਨਾ ਟਾਈਮ ਉਸ ਔਰਤ ਦੀ ਮੌਤ ਨਹੀਂ ਹੋ ਜਾਂਦੀ। ਤਾਂ ਇਹ ਜਿਹੜੀ ਖਬਰ ਆ ਵੀ ਇਹ ਦੱਸੀ ਜਾ ਰਹੀ ਆ ਕਿ ਇੱਕ ਵਿਅਕਤੀ ਆ ਜਿਹੜਾ ਸ਼ਰਾਬੀ ਹੁੰਦਾ ਹੈ, ਤਾਂ ਉਹਦੀ ਜਿਹੜੀ ਪਤਨੀ ਹੁੰਦੀ ਆ, ਉਹਨੂੰ ਪਤਾ ਹੀ ਹੁੰਦਾ ਕਿ ਜਿਹੜਾ ਮੇਰਾ ਪਤੀ ਆ ਉਹ ਨਸ਼ੇੜੀ ਆ, ਸ਼ਰਾਬ ਪੀਂਦਾ ਏ, ਤਾਂ ਇੱਕ ਵਿਅਕਤੀ ਦੇ ਖਰਚੇ ਨਾਲ ਘਰ ਨਹੀਂ ਚੱਲਦਾ। ਤਾਂ ਜਿਹੜੀ ਉਹ ਔਰਤ ਹੁੰਦੀ ਆ, ਉਹ ਮਿਹਨਤ ਪੂਰੀ ਕਰਦੀ ਆ, ਉਹ ਇੱਕ ਖੇਤ ਦੇ ਵਿੱਚ ਕੰਮ ਕਰਦੀ ਆ। ਤਾਂ ਜਿਹੜਾ ਸ਼ਰਾਬੀ ਪਤੀ ਹੁੰਦਾ ਉਹ ਆਪਣੀ ਪਤਨੀ ਦੇ ਮਗਰ ਜਾ ਵੜਦਾ ਏ। ਜਿਹੜੀ ਉਹ ਪਤਨੀ ਹੁੰਦੀ ਆ ਉਹ ਖੇਤ ਗਈ ਹੁੰਦੀ ਆ, ਉੱਥੇ ਕੰਮ ਕਰ ਰਹੀ ਹੁੰਦੀ ਆ, ਤਾਂ ਪਤੀ ਉਸ ਪਤਨੀ ਤੋਂ ਜਦੋਂ ਪੈਸੇ ਮੰਗਦਾ ਏ, ਤਾਂ ਉਹ ਪਤਨੀ ਜਦੋਂ ਮਜ਼ਦੂਰ ਦਾ ਕੰਮ ਕਰਦੀ ਆ ਤਾਂ ਪੈਸੇ ਉਸ ਕੋਲੇ ਨਹੀਂ ਹੋਣੇ, ਤਾਂ ਜਿਹੜੀ ਉਹ ਪਤਨੀ ਹੁੰਦੀ ਆ ਉਹ ਆਪਣੇ ਪਤੀ ਨੂੰ ਕਹਿ ਦਿੰਦੀ ਆ ਵੀ ਮੇਰੇ ਕੋਲੇ ਹਾਲੇ ਪੈਸੇ ਨਹੀਂ ਆ, ਮੈਂ ਸ਼ਾਮ ਨੂੰ ਤੈਨੂੰ ਪੈਸੇ ਜਿਹੜੇ ਦੇ ਦਊਂਗੀ। ਤਾਂ ਉਹ ਪਤਨੀ ਜਿਹੜੀ ਆ ਇੱਕ ਵਾਰੀ ਆਪਣੇ ਪਤੀ ਤੋਂ ਟਾਲਾ ਕਰ ਲੈਂਦੀ ਆ। ਤਾਂ ਪਤਾ ਨਹੀਂ ਪਤੀ ਦੇ ਕੀ ਦਿਮਾਗ 'ਚ ਆਉਂਦਾ ਏ, ਤਾਂ ਉਹ ਆਪਣੀ ਪਤਨੀ ਨੂੰ ਉੱਥੇ ਹੀ ਕੁੱਟਮਾਰ ਕਰਨੀ ਉਸ ਦੇ ਨਾਲ ਸ਼ੁਰੂ ਕਰ ਦਿੰਦਾ ਏ। ਪਹਿਲਾਂ ਉਹਨੂੰ ਕਹਿੰਦਾ ਮੈਨੂੰ ਪੈਸੇ ਦੇ, ਫਿਰ ਉਹਨੂੰ ਅੱਧ ਨੰਗੀ ਕਰਦਾ ਏ। ਤੇ ਜਦੋਂ ਉਸ ਵਿਅਕਤੀ ਦੇ ਹੱਥ ਭਾਂਡੇ ਆਉਂਦੇ ਆ, ਉੱਥੇ ਜਿਹੜੇ ਹੋਰ ਲੋਕ ਹੁੰਦੇ ਆ ਉਹ ਦੱਸਦੇ ਆ ਵੀ ਜਦੋਂ ਉਸ ਵਿਅਕਤੀ ਦੇ ਹੱਥ ਭਾਂਡੇ ਹੁੰਦੇ ਆ ਉਹਦੇ ਨਾਲ ਕੁੱਟਦਾ ਏ, ਫਿਰ ਜੇਕਰ ਉਸ ਵਿਅਕਤੀ ਦੇ ਹੱਥ ਜੇ ਇੱਟ ਲੱਗ ਗਈ ਜਾਂ ਰੋੜਾ ਲੱਗ ਗਿਆ, ਉਹਦੇ ਨਾਲ ਕੁੱਟਮਾਰ ਕਰਨੀ ਉਸ ਔਰਤ ਦੀ ਸ਼ੁਰੂ ਕਰ ਦਿੰਦਾ ਏ। ਤਾਂ ਇੰਨੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਦਾ ਏ ਇੱਟਾਂ ਰੋੜਿਆਂ ਦੇ ਨਾਲ, ਜਿੰਨਾ ਟਾਈਮ ਉਸ ਔਰਤ ਦੀ ਜਿਹੜੀ ਆ ਮੌਤ ਨਹੀਂ ਹੋ ਜਾਂਦੀ। ਤੇ ਜਿਹੜਾ ਵਿਅਕਤੀ ਹੁੰਦਾ ਉਹ ਜਿਹੜੀ ਇੱਟ ਹੁੰਦੀ ਆ ਉਹਦੇ ਸਿਰ 'ਚ ਇੰਨੀ ਜ਼ੋਰ ਦੀ ਮਾਰਦਾ ਏ ਕਿ ਜਿਹੜੀ ਉਹ ਔਰਤ ਹੁੰਦੀ ਆ ਕਿ ਉਸ ਦੀ ਥਾਂ 'ਤੇ ਹੀ ਮੌਤ ਹੋ ਜਾਂਦੀ ਆ। ਅਤੇ ਦੂਜੀ ਖਬਰ ਇਹ ਆ ਰਹੀ ਆ ਵੀ ਤੁਹਾਨੂੰ ਪਤਾ ਹੈ ਕਿ ਜਿਹੜੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਤੁਸੀਂ ਸੋਚਦੇ ਹੋਵੋਗੇ ਕਿ ਜਿਹੜੇ ਬੱਚੇ ਸਕੂਲ 'ਚ ਪੜ੍ਹਦੇ ਆ ਉਹਨਾਂ ਦੇ ਬੈਗ ਦੇ ਵਿੱਚ ਅਕਸਰ ਹੀ ਅਸੀਂ ਕਿਤਾਬਾਂ, ਪੈਨ, ਪੈਨਸਲ ਦੇਖਦੇ ਹਾਂ, ਪਰ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਇੱਕ ਸਕੂਲ ਦੇ ਵਿੱਚ ਵਾਈਸ ਪ੍ਰਿੰਸੀਪਲ ਜਿਹੜਾ ਹੁੰਦਾ ਏ ਉਹ ਬੱਚਿਆਂ ਦੇ ਅਚਾਨਕ ਬੈਗ ਜਿਹੜਾ ਚੈੱਕ ਕਰਨੇ ਸ਼ੁਰੂ ਕਰ ਦਿੰਦਾ ਹੈਗਾ।
ਤਾਂ ਉਸ ਬੈਗ ਦੇ ਵਿੱਚ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਦੇ ਜਿਹੜੇ ਬੈਗ ਹੁੰਦੇ ਆ, ਜਦੋਂ ਚੈਕਿੰਗ ਕਰਦੇ ਆ ਤਾਂ ਬੈਗ ਦੇ ਵਿੱਚ ਅਜਿਹੀਆਂ ਚੀਜ਼ਾਂ ਮਿਲਦੀਆਂ ਨੇ ਜਿਹੜੇ ਕਿ ਸਕੂਲ ਦੇ ਟੀਚਰ ਹੁੰਦੇ ਆ ਅਤੇ ਬੱਚਿਆਂ ਦੇ ਜਿਹੜੇ ਮਾਪੇ ਹੁੰਦੇ ਆ, ਉਹ ਸਾਰੀਆਂ ਚੀਜ਼ਾਂ ਦੇਖ ਕੇ ਹੈਰਾਨ ਹੋ ਜਾਂਦੇ ਆ। ਤਾਂ ਸਕੂਲ ਦੇ ਵਿੱਚ ਰੌਲਾ ਪੈ ਜਾਂਦਾ ਹੈ, ਟੀਚਰ ਜਿਹੜੇ ਆ ਉਹ ਟੀਚਰਾਂ ਦੇ ਵਿੱਚ ਇੱਕ ਵੱਡਾ ਹੜਕੰਪ ਜਿਹੜਾ ਮੱਚ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਦੀਆਂ ਜਿਹੜੀਆਂ ਕਿੱਟਾਂ ਹੁੰਦੀਆਂ ਨੇ, ਕਿੱਟਾਂ ਦੇ ਵਿੱਚ ਇੱਕ ਤਾਂ ਸਾਈਕਲ ਦੀ ਚੈਨ ਨਿਕਲਦੀ ਆ, ਇੱਕ ਦੋ ਜਿਹੜੇ ਆ ਸਟੀਲ ਦੇ ਡੱਬੇ ਨਿਕਲਦੇ ਆ, ਖੇਡਣ ਵਾਲੇ ਜਿਹੜੇ ਪਲੇ ਕਾਰਡ ਹੁੰਦੇ ਆ ਉਹ ਨਿਕਲਦੇ ਆ। ਮਤਲਬ ਕਿ ਆਪਾਂ ਸੋਚਦੇ ਆ ਕਿ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੇ ਬੈਗ ਦੇ ਵਿੱਚ ਸਾਨੂੰ ਘੱਟੋ ਘੱਟ ਪੈਨ, ਪੈਨਸਲ, ਕਾਪੀ, ਕਿਤਾਬ ਦੇਖਣ ਨੂੰ ਮਿਲੂਗੀ, ਪਰ ਦੂਜੇ ਪਾਸੇ ਜੇਕਰ ਦੇਖੀਏ, ਜਦੋਂ ਵਾਈਸ ਪ੍ਰਿੰਸੀਪਲ ਬੱਚਿਆਂ ਦੇ ਬੈਗ ਦੇ ਵਿੱਚ ਅਜੀਬ ਤਰ੍ਹਾਂ ਦੀਆਂ ਚੀਜ਼ਾਂ ਦੇਖਦੇ ਆ ਤਾਂ ਸਭ ਹੈਰਾਨ ਹੋ ਜਾਂਦੇ ਆ। ਇਕੱਲੀਆਂ ਇਹ ਚੀਜ਼ਾਂ ਨਹੀਂ ਦੇਖਦੇ, ਜਦੇ ਵਾਈਸ ਪ੍ਰਿੰਸੀਪਲ ਦੇ ਬਿਆਨ ਹੁੰਦੇ ਆ ਕਿ ਜਿਹੜੇ ਸਕੂਲ ਦੇ ਬੱਚੇ ਆ ਉਹਨਾਂ ਦੇ ਬੈਗ 'ਚ ਇਕੱਲਾ ਸਾਈਕਲ ਦੀ ਚੇਨ, ਪਲੇਅਰ ਕਾਰਡ ਅਤੇ ਹੋਰ ਵੀ ਚੀਜ਼ਾਂ ਤਾਂ ਨਿਕਲਦੀਆਂ ਹੀ ਨਿਕਲਦੀਆਂ ਨੇ, ਕੁਛ ਨਸ਼ੀਲੇ ਪਦਾਰਥ ਜਿਹੜੇ ਹੁੰਦੇ ਆ, ਨਸ਼ੀਲੇ ਪਦਾਰਥ ਹੁੰਦੇ ਆ, ਉਹ ਵੀ ਨਿਕਲਦੇ ਆ। ਤਾਂ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਦੇਖ ਕੇ ਟੀਚਰ ਦੇ ਮਨਾਂ ਦੇ ਵਿੱਚ ਡਰ ਬੈਠ ਜਾਂਦਾ ਹੈ। ਇਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆ ਵਾਈਸ ਪ੍ਰਿੰਸੀਪਲ ਨੇ ਕਿਹਾ ਕਿ ਮੈਨੂੰ ਲੱਗਿਆ ਕਿ ਜਿਹੜੇ ਸਾਡੇ ਸਕੂਲ 'ਚ ਸਟੂਡੈਂਟ ਆ, ਵਿਦਿਆਰਥੀ ਆ, ਕੁਝ ਨਾ ਕੁਝ ਉਹ ਨਸ਼ੀਲਾ ਜਿਹੜਾ ਪਦਾਰਥ ਵਰਤਦੇ ਆ, ਪਰ ਮੈਨੂੰ ਇਸ ਗੱਲ 'ਤੇ ਜਿਹੜਾ ਡਾਊਟ ਸੀ, ਆਪਣਾ ਡਾਊਟ ਕਲੀਅਰ ਕਰਨ ਦੇ ਲਈ ਮੈਂ ਸਕੂਲ ਦੇ ਵਿੱਚ ਬੱਚਿਆਂ ਦੇ ਵੱਖ-ਵੱਖ ਦਿਨ ਉਹਨਾਂ ਦੀਆਂ ਜਿਹੜੀਆਂ ਕਿੱਟ ਸੀਗੀਆਂ ਉਹ ਚੈੱਕ ਕਰਦਾ ਸੀ, ਪਰ ਜਿਹੜਾ ਮੇਰਾ ਡਾਊਟ ਸੀ, ਜਿਹੜਾ ਮੇਰਾ ਸ਼ੱਕ ਸੀ, ਉਹ ਜਿਹੜਾ ਕਲੀਅਰ ਹੋ ਗਿਆ ਵੀ ਹਾਂ, ਮੈਨੂੰ ਲੱਗਦਾ ਸੀ ਵੀ ਮੈਂ ਗਲਤ ਆ, ਵੀ ਸ਼ਾਇਦ ਜਿਹੜੇ ਬੱਚੇ ਆ ਵੀ ਉਹ ਨਸ਼ਾ ਨਹੀਂ ਕਰਦੇ, ਪਰ ਮੈਨੂੰ ਲੱਗਦਾ ਸੀ ਕਰਦੇ ਆ। ਪਰ ਮੈਂ ਆਪਣਾ ਡਾਊਟ ਕਲੀਅਰ ਕਰਨ ਦੇ ਲਈ ਅਧਿਆਪਕਾਂ ਦੇ ਨਾਲ ਜਿਹੜੇ ਬੱਚੇ ਦੀ ਕਿੱਟਾਂ ਦੀ ਚੈਕਿੰਗ ਕੀਤੀ ਆ ਤਾਂ ਉਹਦੇ ਵਿੱਚੋਂ ਨਸ਼ੀਲੇ ਜਿਹੜੇ ਪਦਾਰਥ ਨਿਕਲੇ ਆ। ਜਦੋਂ ਇਹਨਾਂ ਗੱਲਾਂ ਬਾਰੇ ਸਕੂਲ ਦੇ ਜਿਹੜੇ ਬੱਚੇ ਆ ਉਹਨਾਂ ਦੇ ਮਾਪਿਆਂ ਨੂੰ ਪਤਾ ਲੱਗਦਾ ਏ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਆ ਇੱਦਾਂ ਦੀਆਂ ਗੱਲਾਂ ਸੁਣ ਕੇ, ਪਰ ਉਹਨਾਂ ਨੇ ਗੁੱਸਾ ਨਹੀਂ ਜ਼ਾਹਰ ਕੀਤਾ ਸਾਡੇ ਬੱਚੇ ਦੇ ਜਿਹੜੇ ਬੈਗ ਆ ਕਿਉਂ ਤੁਸੀਂ ਚੈੱਕ ਕੀਤੇ ਆ। ਉਹਨਾਂ ਨੇ ਸਗੋਂ ਦੀ ਜਿਹੜੀ ਆ ਖੁਸ਼ੀ ਪ੍ਰਗਟ ਕੀਤੀ ਆ ਵੀ ਮਾਪੇ ਜਿਹੜੇ ਹੁੰਦੇ ਆ ਉਹ ਤਾਂ ਸੰਸਕਾਰ ਦਿੰਦੇ ਦਿੰਦੇ ਆ, ਅਤੇ ਦੂਜੇ ਜਿਹੜੇ ਟੀਚਰ ਹੁੰਦੇ ਆ ਉਹਨਾਂ ਦਾ ਵੀ ਹੱਕ ਆ ਜਿਹੜੇ ਸਾਡੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ ਉਹਨਾਂ ਦੀਆਂ ਜਿਹੜੀਆਂ ਕਿੱਟਾਂ ਚੈੱਕ ਕਰਨੀਆਂ ਬਹੁਤ ਜ਼ਰੂਰੀ ਆ। ਅਤੇ ਉਹਨਾਂ ਨੇ ਇਹ ਕਿਹਾ ਵੀ ਸਾਨੂੰ ਵੀ ਪਤਾ ਲੱਗੇ ਵੀ ਸਾਡੇ ਬੱਚੇ ਕਿੱਟ ਦੇ ਵਿੱਚ ਕੀ ਰੱਖਦੇ ਆ, ਕੀ ਨਹੀਂ ਰੱਖਦੇ, ਕਾਪੀ ਕਿਤਾਬ ਲੈ ਕੇ ਜਾਂਦੇ ਵੀ ਆ ਕਿ ਨਹੀਂ ਲੈ ਕੇ ਜਾਂਦੇ। ਤਾਂ ਇਹ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।